ਸਰਬਜੀਤ ਸੰਗਰੂਰਵੀ ਦੀ ਕਵਿਤਾ ਨੱਚ ਟੱਪ ਗਾ ਗਾ। ਨੱਚ ਟੱਪ ਗਾ ਗਾ, ਮਿਲ ਖੁਸ਼ੀ ਮਨਾਉਣ, ਮਿਲ ਖੁਸ਼ੀ ਮਨਾਉਣ। ਕਿਸੇ ਹਿੱਸੇ ਨਾ ਰੱਬਾ ਮੇਰਿਆ, ਕਿਸੇ ਹਿੱਸੇ ਨਾ ਰੱਬਾ ਮੇਰਿਆ, ਰੋਣੇ ਧੋਣੇ ਆਉਣ, ਰੋਣੇ ਧੋਣੇ ਆਉਣ। ਨੱਚ ਟੱਪ ਗਾ ਗਾ, ਨੱਚ ਟੱਪ ਗਾ ਗਾ, ਮਿਲ ਖੁਸ਼ੀ ਮਨਾਉਣ। ਦੇਖ ਕੰਡਿਆਲੀਆਂ ਝਾੜੀਆਂ, ਦੇਖ ਕੰਡਿਆਲੀਆਂ ਝਾੜੀਆਂ, ਘਬਰਾਈਂ ਨਾ, ਦੇਖ ਵਿਖੜਾ ਪੈਂਡਾ, ਦੇਖ ਵਿਖੜਾ ਪੈਂਡਾ, ਪੈਰ ਪਿੱਛੇ ਹਟਾਈਂ ਨਾ, ਪੈਰ ਪਿੱਛੇ ਹਟਾਈਂ ਨਾ। ਨਾ ਕਰੀਂ ਕੋਸ਼ਿਸ਼ ਕਦੇ ਰੋਣ ਦੀ, ਕਰਨੀ ਹੈ ਤਾਂ ਕਰੀਂ ਕੋਸ਼ਿਸ਼, ਕਰਨੀ ਹੈ ਤਾਂ ਕਰੀਂ ਕੋਸ਼ਿਸ਼, ਹਿੰਮਤ, ਹੌਸਲਾ, ਸਬਰ, ਸੰਤੋਖ ਬਣਾਉਣ ਦੀ। ਕਰੀਂ ਸੋਚ ਵਿਚਾਰ ਸੰਗਰੂਰਵੀ, ਹੋਈ ਕੋਈ ਕਿੱਥੇ ਕਿੱਦਾਂ ਗਲਤੀ, ਨਾ ਕਰੀਂ ਮੁੜ ਗਲਤੀ, ਮੁੜ ਗਲਤੀ ਦੁਹਰਾਉਣ ਦੀ, ਨਾ ਕਰੀਂ ਮੁੜ ਗਲਤੀ, ਮੁੜ ਗਲਤੀ ਦੁਹਰਾਉਣ ਦੀ, ਮੁੜ ਗਲਤੀ ਦੁਹਰਾਉਣ ਦੀ, ਮੁੜ ਗਲਤੀ ਦੁਹਰਾਉਣ ਦੀ। ਧੰਨਵਾਦ। ਸਰਬਜੀਤ।